ਅੱਜ ਇੱਕ ਵੀਡੀਓ ਵਾਇਰਲ ਹੋਈ ਸੀ ਪਿੰਡ ਹਰਦੋਖਾਨਪੁਰ ਤੋਂ। ਇੱਕ ਲੇਡੀ ਉਹਦੇ ਵਿੱਚ ਕਹਿ ਰਹੀ ਹੈ ਕਿ ਮੇਰਾ ਇੱਕ ਬੇਟਾ ਜਿਹੜਾ ਉਹ ਪਹਿਲਾਂ ਨਸ਼ੇ ਨਾਲ ਮਰ ਗਿਆ ਸੀ ਤੇ ਦੂਜਾ ਬੇਟਾ ਮੇਰਾ ਨਸ਼ੇ ਦਾ ਆਦੀ ਹੋ ਚੁੱਕਾ ਆ, ਕਿਰਪਾ ਕਰਕੇ ਇਹਨੂੰ ਕੋਈ ਬਚਾ ਲਵੇ। ਤੋਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਮੈਂ ਮੌਕੇ ਤੇ ਪਹੁੰਚਿਆ, ਜਿੱਥੇ ਜਾ ਕੇ ਪਤਾ ਲੱਗਾ ਕਿ ਉਹ ਜਿਹੜਾ ਪਹਿਲਾ ਬੇਟਾ ਸੀ ਉਹਨਾਂ ਦਾ 2007-8 ਦੇ ਵਿੱਚ ਸ਼ਰਾਬ ਪੀਣ ਦਾ ਆਦੀ ਸੀਗਾ। 2007-8 ਵਿੱਚ ਉਹਦੀ ਡੈਥ ਹੋਈ ਸੀ ਤੇ ਦੂਸਰਾ ਬੇਟਾ ਇਹ ਡਰਾਈਵਿੰਗ ਦਾ ਕੰਮ ਕਰਦਾ ਸੀਗਾ, ਡਰਾਈਵਰ ਸੀਗਾ ਜੀ ਇਹ। ਪਰ ਹੁਣ ਇੱਕ ਡੇਢ ਮਹੀਨੇ ਤੋਂ ਜਾਂਦਾ ਨਹੀਂ ਸੀ ਕਿਤੇ, ਘਰੇ ਰਹਿੰਦਾ ਸੀ ਤੇ ਆਪਣੀ ਭੈਣ ਤੇ ਮਾਂ ਨੂੰ ਪਰੇਸ਼ਾਨ ਕਰਦਾ ਸੀ ਪੈਸਿਆਂ ਲਈ ਕਿ ਮੈਨੂੰ ਨਸ਼ੇ ਲਈ ਪੈਸੇ ਦਿਓ। ਸੋ ਉਸ ਤੋਂ ਦੁਖੀ ਹੋ ਕੇ ਮਾਤਾ ਨੇ ਵੀਡੀਓ ਗੱਲ ਕੀਤੀ ਤੇ ਸਾਡੇ ਤੱਕ ਤੁਰੰਤ ਪਹੁੰਚੀ ਤੇ ਅਸੀਂ ਉਸੇ ਵੇਲੇ ਕਾਰਵਾਈ ਕਰਦੇ ਹੋਏ ਮਾਤਾ ਜੀ ਕੋਲ ਪਹੁੰਚੇ ਤੇ ਉਹਦੇ ਬੇਟੇ ਨੂੰ ਬੁਲਾਇਆ ਗਿਆ ਜਿਹੜਾ ਘਰੋਂ ਬਾਹਰ ਸੀਗਾ ਤੇ ਉਹਨਾਂ ਨੂੰ ਲਿਆ ਕੇ ਮਾਤਾ ਜੀ ਨਾਲ ਆਏ ਨੇ ਤੇ ਇਹਨੂੰ ਹੁਣ ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਜਮ੍ਹਾਂ ਕਰਾਵਾਂਗੇ।
ਪੁਲਿਸ ਲੈ ਆਈ ਹੈ ਮੇਰੇ ਬੱਚੇ ਨੂੰ ਫੜ ਕੇ ਤੇ ਹੁਣ ਇਹਨਾਂ ਨੇ ਆਪਣਾ ਜੋ ਵੀ ਕਾਰਵਾਈ ਕਰਨੀ ਹੈ ਇਹਨਾਂ ਨੇ ਤੇ ਹਸਪਤਾਲ ਦਾਖਲ ਕਰ ਦੇਣਾ।
ਤੇ ਹੁਣ ਖੁਸ਼ ਹੋ?
ਹਾਂਜੀ, ਹੁਣ ਅਸੀਂ ਖੁਸ਼ ਹਾਂ, ਸਾਡੇ ਬੱਚੇ ਦੀ ਜਾਨ ਬਚ ਜਾਵੇ, ਠੀਕ ਹੋ ਜੇ। ਇਹਨਾਂ ਦੇ ਪੁਲਿਸ ਦਾ ਬਹੁਤ ਧੰਨਵਾਦ ਹੈ ਜੀ, ਬਹੁਤ ਮੇਰੀਆਂ ਸੀਸਾਂ ਇਹਨਾਂ ਨੂੰ ਲੱਗਣਗੀਆਂ, ਮੇਰਾ ਬੱਚਾ ਠੀਕ ਹੋ ਕੇ ਘਰ ਜਾਊਗਾ।